ਗੱਲ ਕਰਾਂਗੇ Gurudwara Tobha Bhai Shalo Ji ਦੇ ਇਤਿਹਾਸ ਬਾਰੇ। ਇਹ gurudwara Sahib ਅੰਮ੍ਰਿਤਸਰ ਸ਼ਹਿਰ ਵਿੱਚ ਸਥਿਤ ਹੈ। ਅੰਮ੍ਰਿਤਸਰ ਦੇ ਹਾਲ ਬਾਜ਼ਾਰ ਖੇਤਰ ਵਿੱਚ ਸਥਿਤ ਇਹ ਤਲਾਅ ਦੀ ਜਗ੍ਹਾ ਨੂੰ ਦਰਸਾਉਂਦਾ ਹੈ। ਇੱਥੇ ਅੰਮ੍ਰਿਤਸਰ ਸ਼ਹਿਰ ਦੀ ਉਸਾਰੀ ਸਮੇਂ Bhai shalo ji ਠਹਿਰੇ ਸਨ। Bhai shalo ji ਦਾ ਜਨਮ ਉਨੱਤੀ ਸਤੰਬਰ ਪੰਦਰਾਂ ਸੌ ਚੁਰੰਜਾ ਨੂੰ ਮਾਲਵਾ ਖੇਤਰ ਦੇ ਧੌਲਾ ਕਾਂਗੜਾ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਭਾਈ ਦਿਆਲਾ ਜੀ ਅਤੇ ਮਾਤਾ ਸੁਖਦੇਈ ਜੀ ਸਨ। ਉਹਨਾਂ ਦੇ ਮਾਤਾ-ਪਿਤਾ ਹਜ਼ਰਤ ਸਖੀ ਸਰਵਰ ਦੇ ਪੈਰੋਕਾਰ ਸਨ ਅਤੇ ਗੁਰੂ ਰਾਮਦਾਸ ਜੀ ਨੂੰ ਮਿਲਣ ਤੋਂ ਬਾਅਦ ਗੁਰਸਿੱਖ ਬਣ ਗਏ। ਭਾਈ ਸਾਹਿਬ ਦੇ ਮਾਤਾ-ਪਿਤਾ ਮਜੀਠਾ ਚਲੇ ਗਏ ਅਤੇ ਭਾਈ ਸਾਹਿਬ ਗੁਰੂ ਸਾਹਿਬ ਕੋਲ ਰਹੇ। ਨਿਸਵਾਰਥ ਸੇਵਾ ਅਤੇ ਸਿਮਰਨ ਸ਼ੁਰੂ ਕਰ ਦਿੱਤਾ। ਸ਼ਹਿਰ ਦੀ ਸਥਾਪਨਾ:- ਸ਼ਹਿਰ ਦੀ ਸਥਾਪਨਾ ਲਈ Bhai shalo ji ਬਵੰਜਾ ਜਾਤੀਆਂ ਅਤੇ ਵਪਾਰੀਆਂ ਅਤੇ ਕਾਮਿਆਂ ਨੂੰ ਲਿਆਏ ਅਤੇ ਇੱਥੇ ਵਸ ਗਏ। ਸ਼੍ਰੀ ਗੁਰੂ ਦੇਵ ਜੀ ਇਹ ਜਾਣ ਕੇ ਖੁਸ਼ ਹੋਏ ਅਤੇ ਪੂਰੇ ਸ਼ਹਿਰ ਦਾ ਚਾਰਜ ਭਾਈ ਸਾਹਿਬ ਨੂੰ ਦੇ ਦਿੱਤਾ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸਰੋਵਰ ਦੀ ਮੁਰੰਮਤ:- ਸਰੋਵਰ ਦੀ ਮਜ਼ਬੂਤੀ ਅਤੇ ਨਵੀਨੀਕਰਨ ਲਈ ਭੱਠੇ ਲਈ ਲੋੜੀਂਦਾ ਬਾਲਣ ਖਤਮ ਹੋ ਗਿਆ ਸੀ। ਭਾਈ ਸਾਹਿਬ ਜੀ ਪੰਡੋਰੀ, ਵੜੈਚ ਆਦਿ ਵਰਗੇ ਪਿੰਡਾਂ ਵਿੱਚ ਗਏ ਅਤੇ ਕਿਹਾ, ਜੋ ਵਿਅਕਤੀ ਬਾਲਣ ਜਿਵੇਂ ਗੋਬਰ, ਲੱਕੜ ਸਹਿਮਤ ਆਦਿ ਦਾਨ ਕਰੇਗਾ, ਉਸ ਨੂੰ ਪੁੱਤਰ ਦੀ ਬਖਸ਼ਿਸ਼ ਹੋਵੇਗੀ। ਬਹੁਤ ਸਾਰੇ ਲੋਕਾਂ ਨੇ ਦਾਨ ਦਿੱਤਾ ਅਤੇ ਭਾਈ ਸਾਹਿਬ ਬਾਲਣ ਗੱਡੀਆਂ ਭਰ ਕੇ ਲੈ ਆਏ। ਜਦੋਂ ਗੁਰੂ ਸਾਹਿਬ ਨੂੰ ਇਸ ਬਾਰੇ ਪਤਾ ਲੱਗਾ ਤਾਂ ਬਹੁਤ ਭਾਈ ਸਾਹਿਬ ਜਦੋਂ ਗੁਰੂ ਸਾਹਿਬ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਭਾਈ ਸਾਹਿਬ ਤੋਂ ਬਹੁਤ ਪ੍ਰਸੰਨ ਹੋਏ ਅਤੇ ਕਿਹਾ, ਜੋ ਵਿਅਕਤੀ Bhai shalo ji ਦੇ ਤਲਾਅ ਵਿੱਚ ਦਿਲ ਅਤੇ ਆਤਮਾ ਨਾਲ ਇਸ਼ਨਾਨ ਕਰੇਗਾ, ਉਸ ਨੂੰ ਪੁੱਤਰ ਦੀ ਬਖਸ਼ਿਸ਼ ਹੋਵੇਗੀ ਅਤੇ ਕਮਜ਼ੋਰ ਬੱਚੇ ਜੋ ਇਸ ਇਸ਼ਨਾਨ ਕਰਨਗੇ, ਉਹ ਤੰਦਰੁਸਤ ਹੋਣਗੇ। ਇਹ ਸੀਗਾ Bhai shalo ji ਦੇ gurudwara Sahib ਦਾ ਇਤਿਹਾਸ। ਤੇ ਹੁਣ ਉੱਥੇ ਪਾਥੀਆਂ ਦਾ ਮੱਥਾ ਟੇਕਦਾ ਹੈ। ਆਪਾਂ ਜਦੋਂ gurudwara Sahib 'ਚ ਮੱਥਾ ਟੇਕਣ ਜਾਂਦੇ ਹਾਂ ਤਾਂ ਬਾਹਰੋਂ ਪਾਥੀਆਂ ਆਪਾਂ ਲਿਜਾ ਸਕਦੇ ਹਾਂ ਅਤੇ ਉੱਥੇ ਇੱਕ ਨਾਲ ਕਮਰਾ ਬਣਿਆ ਹੋਇਆ ਅਤੇ ਉੱਥੇ ਆਪਾਂ ਪਾਥੀਆਂ ਚੜ੍ਹਾ ਦਿੰਦੇ ਹਾਂ। ਅਤੇ ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਉਹ ਟੋਭਾ ਆ, ਉੱਪਰ ਇਤਿਹਾਸ ਵੀ ਲਿਖਿਆ ਹੋਇਆ ਆ। ਅਤੇ ਇੱਥੋਂ ਆਪਾਂ ਇਸ਼ਨਾਨ ਕਰਕੇ ਫਿਰ ਆਪਾਂ ਅੰਦਰ ਅਰਦਾਸ ਬੇਨਤੀ ਕਰਵਾਉਣੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਜੋ ਵੀ ਤੁਸੀਂ ਮਨ ਦੀ ਮੁਰਾਦ ਹੈ, ਉਹ ਤੁਸੀਂ ਇੱਥੋਂ ਮੰਗ ਸਕਦੇ ਹੋ। ਅਤੇ ਇਹ ਸੀਗਾ gurudwara Sahib ਦਾ ਪੂਰਾ ਇਤਿਹਾਸ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।